ਹਾਂਜੀ ਬਾਈ, ਤੇ ਆਪਾਂ ਮਾਸਟਰ ਦਵਿੰਦਰ ਕੋਲ ਗਏ ਸੀ। ਮਾਸਟਰ ਦਵਿੰਦਰ ਇੱਕ ਆਪਾਂ ਨੂੰ ਕਬੂਤਰ ਦਿਖਾਉਂਦਾ ਹੈ। ਤੇ ਮਾਸਟਰ ਜੀ, ਕੀ ਹਾਲ ਨੇ?
ਹੈ ਜੀ, ਪਹਿਲਾਂ ਤਾਂ ਚੱਡੂ ਜੀ ਸਾਡੇ ਕੋਲੇ ਆਉਂਦੇ ਤੇ ਆਪਣੇ ਚੈਨਲ ਨੂੰ ਤੇ welcome ਹੈ ਜੀ।
ਹੋਰ ਠੀਕ ਠਾਕ ਹੋ? ਹਾਂਜੀ ਹਾਂਜੀ, ਮੈਂ- ਧੰਨਵਾਦ ਮਾਸਟਰ ਜੀ। ਮਾਸਟਰ ਜੀ, ਕਿਹੜਾ ਕਬੂਤਰ ਹੈ ਇਹ? ਅੱਖਾਂ ਚਿੱਟੀਆਂ, ਕਲਫ ਨੋਕਾ ਹੈ। ਛੱਡਿਓ ਨੋਕ ਮੜੀ, ਮੈਂ ਹੀ ਦਿਖਾਉਣਾ।
ਛਿੱਟ ਵੀ ਹੈ, ਆ ਸੀ ਇੱਧਰ ਹੈਗੇ ਆ।
ਇੱਕ ਸੈੱਟ ਹੈ ਇਹਦੇ ਲਾਲ, ਹਨਾ? ਹਾਂ ਹਾਂ, ਇਹਦੇ ਪੱਲੇ ਖੋਲਿਓ ਮਾੜੇ ਜੀ, ਫਿਰ ਇਹਦੀ ਹਿਸਟਰੀ ਵੀ ਦੱਸਿਓ।
ਇਹ ਕਬੂਤਰੀ ਹੈ।
ਕਬੂਤਰੀ ਆ ਮਾਸਟਰ ਜੀ ਇਹ?
ਹੂੰ,
ਪਤਲੇ ਪਤਲੇ ਖੰਭ ਹੈ ਨਾ ਇਹਦੇ ਪੈਰ। ਇੱਕ ਆ ਪੂਛ ਥੱਲੇ ਲਾਉਂਸ ਹੈ, ਦੇਖਿਓ ਜੀ ਥੱਲੇ।
ਇਹਦੇ
ਹਾਂ,
ਇਹ ਮਾੜੀ ਜੀ ਇਹ ਕੱਢ ਦਿੰਦੇ ਇਹ।
ਖਾਖੀ ਲੌਂਸ ਕੱਢਦੇ ਹਨ,
ਹਾਂ, ਜਿਹੜੇ ਚਿੱਟੀਆਂ ਵਾਲੇ ਹੋਣਗੇ ਨਾ, ਥੋੜੇ ਮੋਜੇ ਵੀ ਹੈ, ਮਤਲਬ ਸੂਤਮੀ ਜੀ ਮੋਜ ਹੁੰਦੀ ਹੈ।
ਸਾਈਡ ਸਾਈਡ ਤੇ ਪਏ ਕੱਢਦੇ ਆ ਲੜੀ।
ਹਾਂ,
ਮਾਸਟਰ ਜੀ, ਕੀ ਉਡਾਣ ਹੈ ਕਬੂਤਰਾਂ ਦੀ? ਕਿਹੜੇ ਕਬੂਤਰ ਨੇ ਇਹ?
ਇਹ ਰਾਜ ਨਾਲੇ ਖੱਟੀਆਂ ਖੱਟੀਆਂ ਵਾਲੇ ਕਰੀ ਜਾਂਦੇ ਨੇ।
ਹੂੰ
ਹੁਣ ਉਹਦੇ ਵਿੱਚ ਕਾਲਖੇ ਕਬੂਤਰ ਵੀ ਹੈ ਤੇ ਆ ਚਿੱਟੀਆਂ ਵਾਲੇ ਵੀ ਹੈ।
ਜੀ ਜੀ
ਜਿਹੜੇ ਚਿੱਟੀਆਂ ਵਾਲੇ ਹੈ, ਇਹ ਐ ਲਾ ਲਓ ਤੁਸੀਂ ਦਸ ਬਾਜੀਆਂ, ਦਸ ਕਬੂਤਰ ਆਪਾਂ ਛੱਡਦੇ ਆ, ਇਹ ਤੜਕਦੇ ਆ, ਘਰੋਂ ਵੀ ਤੜਕਦੇ ਆ।
ਜੀ, ਘਰੋਂ ਤੜਕ ਜਾਂਦੇ ਆ।
ਹਾਂ, ਤੇ ਜੇ ਆਪਾਂ ਬਾਹਰੋਂ ਫੜ ਇੱਕ ਦੋ ਇੱਕ ਦੋ ਬਸ।
ਦਸ ਮਗਰ ਕਿੰਨੇ, ਇੱਕ ਦੋ ਕਿ ਪੰਜ ਚਾਰ? ਤੇ ਜੇ ਫੜ ਮਿਲ ਜਾਂਦੇ ਦੁਬਾਰਾ ਫੜ ਫੁੜ ਕੇ?
ਹਾਂ ਹਾਂ, ਬੜੇ ਮੱਠੇ ਕਬੂਤਰ ਬਹਿ ਵੀ ਜਾਂਦੇ ਆ।
ਠੀਕ,
ਉਹ ਤੋਂ ਬਾਅਦ ਇਹਨੂੰ ਉੱਥੋਂ ਲੈ ਕੇ ਬਾਜੀ ਛੱਡਦੇ, ਇਹ ਪਿੰਡ ਚੋਂ ਨਹੀਂ ਹਿਲਦੇ ਨਾ, ਇਹ ਨਹੀਂ ਹਿਲਦੇ।
ਬਾਜੀ ਤੋਂ ਨਹੀਂ ਹਿਲਦੇ। ਹੂੰ ਹੂੰ
ਇਹ ਲੋ ਨੂੰ ਤਾਂ ਉਹ ਪੈਂਦੇ ਆ, ਬਸ ਐਂ ਕਹਿ ਦਿੰਦੇ ਆ ਤੋੜ ਹੈ।
ਵੀ ਲੋ ਦਾ ਤੋੜ ਹੈ ਇਹ ਕਬੂਤਰ,
ਇਹ ਇਹਦਾ ਤੋੜ ਹੀ ਨਹੀਂ ਕਬੂਤਰਾਂ ਵਾਲਿਆਂ ਦਾ। ਜੇ ਆਪਾਂ ਸਾਹਮਣੇ ਚਿੱਟੀਆਂ ਵਾਲਿਆਂ ਦਾ, ਲੋਕ ਕਹਿੰਦੇ ਖੱਟੀਆਂ ਵਾਲੇ ਕਾਲਾ ਅੱਖੇ ਦੱਸ ਰਹੇ ਆ।
ਜੇ ਆਪਾਂ ਚਿੱਟੀਆਂ ਵਾਲਿਆਂ ਦਾ, ਖੱਟੀਆਂ ਵਾਲੇ ਕਾਲ ਅੱਖਾਂ ਨੂੰ ਚੰਗਾ ਮੰਨਦੇ, ਖੱਟੀਆਂ ਵਾਲਿਆਂ ਨੂੰ ਹੋਰ।
ਅੱਜ ਤੁਸੀਂ ਆਏ ਹੋ ਭਰਾ ਮੇਰੇ ਜੱਡੂ ਵੀਰੇ, ਆਹ ਕਬੂਤਰੀ ਤੇ ਆਹ ਚੀਜ਼ਾਂ ਇਹ ਲਾ, ਇਹੀ ਖੱਟੀਆਂ ਅੱਖਾਂ ਤੇ ਜਿਉਂਦੇ ਆ, ਉਹਨੂੰ ਕਹਿ ਦਿੰਦੇ ਨੇ ਉਹ ਖੱਟੀਆਂ ਵਾਲੇ ਕਹਿ ਦਿੰਦੇ।
ਹੂੰ ਹੂੰ ਜਿਹੜੇ ਹਾਂ ਉਹ ਖੱਟੀਆਂ ਵਾਲੇ ਕਹਿੰਦੇ, ਇਹ ਚਿੱਟੀਆਂ ਵਾਲੇ।
ਚਿੱਟੀਆਂ ਵਾਲੇ ਅੱਜ ਤਾਈਂ ਕਿਸੇ ਨੇ ਨਹੀਂ ਦੱਸੀ।
ਇਹ ਉਡਾਣ ਕਿੰਨੀ ਕੁ ਚਿੱਟੀਆਂ ਵਾਲਿਆਂ ਦੀ?
ਬਈ ਐਂ ਲਾ ਲਾ ਘਰੇ ਬਹਾ ਦਿੰਦੇ ਆ। ਫਿਰ ਜਦੋਂ ਹੰਕਾਰ ਜਾਂਦੇ ਉਦੋਂ ਬਾਅਦ ਇਹ ਜਦੋਂ ਬਹਿ ਕੇ ਫਿਰ ਸਾਲੇ ਬੱਦਲਾਂ ਨੂੰ ਵੜਦੇ ਆ ਤਾਂ ਨੂੰ, ਜਿਵੇਂ ਸੂਰਜ ਨੂੰ ਜਾਂਦੇ ਆ ਸਾਲੇ,
ਹੂੰ ਹੂੰ ਪਿੱਛੇ ਹਟਦੇ ਆ, ਮਤਲਬ ਕਿ ਡਾਰ ਵਾਹ ਕੇ ਪਿੱਛੇ ਹਟ ਜਾਂਦੇ ਕਈ ਹੰਕਾਰ ਕੇ ਜਿਹੜੇ ਕਬੂਤਰ ਚੱਲ ਪਏ।
ਪਿੱਛੇ ਹਟ ਜਾਂਦੇ ਆ। ਹਾਂ, ਅਸੀਂ ਕਦੇ ਚਿੱਟੀਆਂ ਵਾਲੇ ਇਕੱਠੇ ਉਡਾਉਂਦੇ ਹੀ ਨਹੀਂ, ਕਿਉਂ ਇਹ ਹਟ ਜਾਂਦੇ ਆ, ਬਹੁਤ ਉੱਡਦੇ ਆ ਕਬੂਤਰ।
ਠੀਕ ਹੈ, ਹਟ ਜਾਂਦੇ ਜੀ। ਠੀਕ ਹੈ ਮਾਸਟਰ ਜੀ, ਬਹੁਤ ਚੰਗਾ ਕਬੂਤਰੀ ਹੈ ਬਾਈ, ਕਬੂਤਰ ਨਹੀਂ ਇਹ।
ਹਾਂ,
ਤੇ ਦੱਸਿਓ ਵੀਰ ਬਣ ਕੇ ਸਰੀਰ ਦਾ ਵੀ।
ਆਦੇ ਪਤਲੀ ਜੀ ਹੋਊਗੀ ਆ।
ਤੇ ਇੱਕ ਲੌਂਸ ਵੀ ਆ ਥੱਲੇ ਇਹਨਾਂ ਇਹਨਾਂ ਦੇ ਪੂਛ ਥੱਲੇ ਕੱਢਦੇ ਆ ਇਹ।
ਆ ਦੇਖੋ, ਇਹ ਕਦੇ ਕੱਢ ਜਾਂਦੇ ਆ। ਇਹ ਐ ਲਾ ਲਓ ਤੁਸੀਂ ਵੀਹ ਪੰਜਾਹ ਦੇ ਪਿੱਛੇ ਪਿੱਛਾ ਵੀ ਲੈ ਜਾਂਦੇ ਆ। ਕਬੂਤਰ ਹੁੰਦੇ ਨੇ, ਪਿੱਛਾ ਵੀ ਲੈ ਜਾਂਦੇ ਨੇ, ਉਹਨਾਂ ਜਾ ਵੜਦੇ ਨੇ।
ਅੱਛਾ, ਹੂੰ ਹੂੰ ਠੀਕ ਹੈ ਮਾਸਟਰ।
ਹੁਣ ਆਹ ਦੇਖੋ, ਆਹ ਛਿੱਟ ਲਾਲ ਹੈ, ਇਹ ਕਾਲੇ ਵੀ ਛਿੱਟ ਕੱਢਦੇ ਆ ਕੱਟੀਆਂ ਵਾਲੇ।
ਛੱਟ ਲਾਲ ਕੱਢੀ ਜਾਂਦੀ। ਹਾਂ, ਕਾਲੇ ਵੀ ਕੱਢ ਜਾਂਦੇ।
ਹਾਂ, ਇਹ ਕਾਲੇ ਵੀ ਕੱਢਦੇ ਆ।
ਤੇ ਲੈ ਵੀ ਮਿੱਤਰੋ, ਦੱਸਿਓ ਦੇਖ ਕੇ ਵੀ ਕਿੱਦਾਂ ਦੇ ਲੱਗੇ ਕਬੂਤਰ ਮਾਸਟਰੀ ਵਾਲੇ, ਹਨਾ।